ਜੋਤਿਸ਼, Astrology ਕੀ ਹੈ? ਅਸਲ ਦੇ ਵਿੱਚ ਨਾ ਇਹ ਵਿੱਦਿਆ ਬਹੁਤ ਪੁਰਾਣੀ ਹੈ ਤੇ ਇਹ ਜਿਹੜੇ ਸਾਡੇ ਚੰਦ ਤਾਰੇ ਆ, ਸਾਡੇ ਸਾਰਾ ਸੂਰਜ ਹੈ, ਤੇ ਜਿਹੜੇ ਸੱਤ ਗ੍ਰਹਿ ਆ ਤੇ ਦੋ ਜਿਹੜੇ ਅਦ੍ਰਿਸ਼ ਰਾਹੂ ਕੇਤੂ ਹੈ, ਇਹ ਜਿਹੜੇ ਆਦਮੀ ਦੇ ਉੱਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਅਸਰ ਹੈ, ਹਾਂਜੀ, ਚੰਗਾ ਜਾਂ ਮਾੜਾ, ਇਹ ਇਸ ਸ਼ਾਸਤਰ ਦਾ ਨਾਂ ਜੋਤਿਸ਼ ਹੈ। ਅਸਲ ਦੇ ਵਿੱਚ ਜਿੰਨੇ ਵੀ ਸਾਡੇ ਧਰਮ ਦੇ ਗ੍ਰੰਥ ਆ, ਉਹ ਸਾਰੇ ਦੇ ਸਾਰੇ ਕਰਮ ਦੇ ਉੱਤੇ ਆਧਾਰਿਤ ਹੈ ਕਿ ਜਿਹੜਾ ਇਨਸਾਨ ਹੈ, ਜੀ, ਜੋ ਉਹ ਕਰਮ ਕਰਦਾ ਹੈ, ਉਹਨਾਂ ਨੂੰ, ਉਸ ਇਨਸਾਨ ਨੂੰ ਉਸ ਤਰ੍ਹਾਂ ਦਾ ਹੀ ਉਹਦਾ ਫਲ ਮਿਲਦਾ। ਜੋਤਿਸ਼ ਦਾ ਵੀ ਸਾਰੇ ਦਾ ਸਾਰਾ ਆਧਾਰ ਕਰਮ ਦੇ ਉੱਤੇ ਹੈ ਕਿ ਤੁਹਾਡੇ ਚੰਗੇ ਕਰਮ ਕੀ ਹੈ, ਤੁਹਾਡੇ ਮਾੜੇ ਕਰਮ ਕੀ ਹੈ। ਉਸੇ ਤਰ੍ਹਾਂ ਦੇ ਤੁਹਾਡਾ ਜਨਮ ਹੁੰਦਾ, ਉਸੇ ਤਰ੍ਹਾਂ ਫਿਰ ਤੁਹਾਡਾ ਜਿਹੜਾ ਉਹ ਤੁਹਾਨੂੰ ਭੋਗਣਾ ਪੈਂਦਾ। ਅੱਛਾ। ਸੋ ਹੁਣ ਕੀ ਹੈਗਾ ਆ, ਅੱਜ ਦਾ ਜੋਤਿਸ਼ ਕੀ ਹੋ ਚੁੱਕਾ ਆ ਕਿ ਸਾਡਾ ਬੱਚਾ ਆ, ਉਹਦੀ ਸ਼ਾਦੀ ਨਹੀਂ ਹੋ ਰਹੀ, ਉਹਨੂੰ ਜੌਬ ਨਹੀਂ ਮਿਲ ਰਹੀ, ਜਾਂ ਉਹਨੂੰ ਹੈਲਥ ਦੀ ਪ੍ਰੋਬਲਮ ਹੈ, ਜਾਂ ਬਿਜ਼ਨਸ ਨਹੀਂ ਚੱਲਦੇ। ਅਸੀਂ ਇਸ ਚੀਜ਼ ਨਾਲ ਜੋਤਿਸ਼ ਨੂੰ ਇਹ ਜੋੜ ਰਹੇ ਹਾਂ। ਅਸਲ ਦੇ ਵਿੱਚ ਜੋਤਿਸ਼ ਜਿਸ ਚੀਜ਼ ਲਈ ਅਸੀਂ ਇਹਦਾ ਅਬਿਊਜ਼ ਕਰ ਰਹੇ ਹਾਂ, ਇਸ ਚੀਜ਼ ਲਈ ਹੈ ਹੀ ਨਹੀਂ। ਅੱਛਾ। ਜਿਹੜਾ ਜੋਤਿਸ਼ ਹੈਗਾ, ਇਹ ਪਾਸਟ ਦੀ, ਜਿਹੜੇ ਪਾਸਟ ਕਰਮਾਂ ਦਾ ਫਿਊਚਰ 'ਚ ਤੁਹਾਨੂੰ ਕੀ ਗੁੱਡ ਜਾਂ ਬੈਡ ਇਫੈਕਟ ਪੈਣਾ ਆ, ਉਸ ਦਾ ਵਿਗਿਆਨ ਹੈ। ਅੱਛਾ। ਨਾ ਕਿ ਪਾਸਟ ਦੇ ਮਾੜੇ ਕੀਤੇ ਹੋਏ ਕਰਮਾਂ ਨੂੰ ਹੁਣ ਅਸੀਂ ਸੁਧਾਰ ਲਈਏ। ਠੀਕ ਹੈ ਨਾ? ਹੁਣ ਪਿੱਛੇ ਜੋ ਮਾੜਾ ਕੀਤਾ ਆ, ਮੰਨ ਲਓ ਇੱਕ ਪਹਾੜੀ ਤੋਂ ਪੱਥਰ ਡਿੱਗਿਆ, ਉਹ ਪੱਥਰ ਰੁੜਕਦਾ ਆ ਰਿਹਾ। ਹਾਂਜੀ। ਹੁਣ ਉਹ ਪੱਥਰ ਜਦੋਂ ਡਿੱਗਣਾ ਸੀ, ਉਸ ਵਕਤ ਉਹਨੂੰ ਅਗਰ ਬਚਾਇਆ ਹੁੰਦਾ ਤਾਂ ਹੁਣ ਨਾ ਡਿੱਗਦਾ। ਹੁਣ ਉਹ ਜਿਸ ਵਕਤ ਡਿੱਗ ਰਿਹਾ, ਉਸ ਵਕਤ ਲੋਕ ਲੱਭਦੇ ਆ ਕਿ ਇਸ ਦਾ ਸਾਨੂੰ ਉਪਾਅ ਮਿਲ ਜਾਵੇ। ਹਾਂਜੀ। ਜੋਤਿਸ਼ ਦੇ ਵਿੱਚ ਇਹੀ ਲੱਭਦੇ ਨਾ, ਜੋ ਪੰਡਤ ਦੇ ਕੋਲ ਇਨਸਾਨ ਕਿਸ ਕਰਕੇ ਜਾਂਦਾ? ਜੀ। ਉਹ ਜਦੋਂ ਫਸਿਆ ਹੁੰਦਾ, ਉਹ ਉਪਾਅ ਲੱਭਦਾ। ਹਾਂਜੀ। ਚਾਹੇ ਉਹ ਸਾਢ ਸੱਤੀ ਹੈ ਜਾਂ ਕੁਛ ਵੀ ਹੈ, ਢਾਈਆ ਆ, ਵਗੈਰਾ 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 ਨਾ। ਹੁਣ ਐਸੇ ਦੇ ਵਿੱਚ ਉਹ ਪੱਥਰ ਨਹੀਂ ਰੁਕਣਾ। ਜੀ। ਉਹਨੇ ਹੁਣ ਜਿਹੜਾ ਪੁਰਾਣਾ ਕਰਮ ਹੈ ਤੁਹਾਡਾ, ਉਹ ਜਿਸ ਵਕਤ ਉਹ ਕਰ ਰਹੇ ਸੀ, ਉਹ ਕੀਤਾ, ਉਹ ਜਦੋਂ ਹੁਣ ਤੁਹਾਡੇ ਉੱਪਰ ਡਿੱਗੇਗਾ ਜਾਂ ਜਿੱਥੇ ਉਹ ਜਾਏਗਾ, ਜਿੱਥੇ ਜਾ ਕੇ ਰੁਕਣਾ, ਉੱਥੇ ਹੀ ਰੁਕੇਗਾ। ਤੁਹਾਨੂੰ ਫਿਰ ਤੁਸੀਂ ਕਹਿੰਦੇ ਆ, "ਮਹਾਰਾਜ ਪੰਡਿਤ ਜੀ ਕਰੋ ਕੁਛ, ਤੁਸੀਂ ਕਰੋ, ਤੁਸੀਂ ਕਰੋ, ਅਸੀਂ ਪਾਠ ਕਰਾ ਦਿੰਦੇ ਆ।" ਤਾਂ ਫਿਰ ਆਪਾਂ ਹੀ ਪੰਡਿਤ ਜੀ ਨੂੰ ਕਰਪਟ ਕਰਦੇ ਆ। ਜੀ। ਜਦ ਕਿ ਸਾਨੂੰ ਆਪਣੇ ਜਿਹੜੇ ਹੈ ਕਰਮ ਹੈ, ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਅਸੀਂ ਕਿੱਦਾਂ ਕਰੀਏ? ਜੀ। ਠੀਕ ਹੈ, ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ। ਹਾਂਜੀ। ਹੋ ਜਾਂਦੀਆਂ। ਕੌਣ ਇੱਥੇ ਦੁੱਧ ਤੋਂ ਧੋਤਾ? ਮੈਂ ਵੀ, ਮੇਰੇ ਤੋਂ ਕਿਹੜੀਆਂ ਘੱਟ ਗਲਤੀਆਂ ਹੋਈਆਂ। ਜੀ, ਜੀ। ਮਗਰ ਜਦੋਂ ਕਹਿੰਦੇ ਨੇ, ਜਦੋਂ ਜਾਗੇ ਉਦੋਂ ਸਵੇਰਾ। ਹਾਂਜੀ। ਉਹ ਜਦੋਂ ਤੁਸੀਂ ਜਾਗ ਗਏ ਆ, ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਆਪ ਨੂੰ, ਠੀਕ ਹੈ ਕਿ ਤੁਸੀਂ ਇੱਕ ਕਾਰ ਜਿਹੜੀ ਆ 100 ਦੀ ਸਪੀਡ ਤੇ ਜਾਂਦੀ ਹੈ, ਹੁਣ ਇੱਕੋ ਦਮ ਨਹੀਂ ਰੁਕੇਗੀ। ਜੀ। ਹੁਣ ਹੌਲੀ ਹੌਲੀ ਪਹਿਲਾਂ ਤਾਂ ਬ੍ਰੇਕ ਲੱਗੂਗੀ, ਫੇਰ ਯੂ ਟਰਨ ਲਾਉਂਗੇ ਨਾ। ਉਹ ਜਦੋਂ ਤੁਹਾਨੂੰ ਪਤਾ ਲੱਗ ਗਿਆ, then ਜੋਤਿਸ਼ ਜਿਹੜਾ ਹੈ, ਉਹਦੀ ਕੀ ਜ਼ਰੂਰਤ ਹੈ ਤੁਹਾਨੂੰ?
ਕਰਮ ਆਪਣੇ ਸਹੀ ਕਰੋ, ਤੁਹਾਨੂੰ ਜੋਤਿਸ਼ ਦੀ ਜ਼ਰੂਰਤ ਨਹੀਂ। ਅੱਛਾ, ਹੁਣ ਇੱਕ ਜਗ੍ਹਾ ਜੋਤਿਸ਼ ਦੀ ਹੋਰ ਜ਼ਰੂਰਤ ਹੈ। ਐਜ਼ ਏ ਸਾਇੰਸ ਅਗਰ ਇਸ ਨੂੰ ਅੰਡਰਸਟੈਂਡ ਕਰੀਏ, ਇਹ ਦੇਖੋ ਜਿਹੜੇ ਸਾਡੇ ਹਫ਼ਤੇ ਦੇ 7 ਦਿਨ ਹੈ, ਇਹ ਸੱਤ ਜਿਹੜੇ ਸਾਡੇ ਪਲੈਨਟਸ ਹੈ ਉਹਨਾਂ ਦੇ ਉੱਤੇ ਨਾਂ।
ਜੀ।
ਕਿਉਂ? ਸੂਰਜ ਅਗਰ ਚੜ੍ਹੇ ਨਾ, ਤੇ ਇਸ ਧਰਤੀ ਤੇ ਅੰਧੇਰਾ ਛਾ ਜਾਂਦਾ।
ਅੱਛਾ। ਅੰਧੇਰਾ।
ਅਫੈਕਟ ਕਰਦਾ ਨਾ।
ਪੱਕਾ।
ਹੁਣ ਚੰਦਰਮਾ ਹੈ ਜਿਹੜਾ, ਚੰਦਰਮਾ ਜਿਸ ਵਕਤ ਮੂਨ ਜਿਹੜਾ ਆ, ਉਹਨੂੰ ਮਨ ਦਾ ਕਾਰਕ ਮੰਨਿਆ ਜਾਂਦਾ, ਪਾਣੀ ਦਾ ਕਾਰਕ ਮੰਨਦੇ ਆ। ਉਹ ਜਦੋਂ ਫੁੱਲ ਮੂਨ ਹੁੰਦਾ, ਪੂਰਨਮਾਸ਼ੀ ਹੁੰਦੀ, ਉਸ ਦਿਨ ਪਾਣੀ ਸਮੁੰਦਰ ਦਾ ਬਹੁਤ ਜ਼ਿਆਦਾ ਚੜ੍ਹ ਜਾਂਦਾ।
ਅੱਛਾ।
ਇੰਨਾ ਹੀ ਨਹੀਂ, ਬਹੁਤ ਸਾਰੇ ਲੋਕ ਜਿਹੜੇ ਆ ਹੌਸਪੀਟਲਸ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਮੈਂਟਲੀ ਪ੍ਰੋਬਲਮਸ ਹੁੰਦੀਆਂ।
ਅੱਛਾ।
ਤੇ ਇਹਦੇ ਓਪੋਜ਼ਿਟ ਵੀ ਹੈ, ਜਦੋਂ ਅਮਾਵਸ ਹੁੰਦੀ ਹੈ, ਨੋ ਮੂਨ ਨਾਈਟ, ਉਸ ਵਕਤ ਜਿਹੜਾ ਪਾਣੀ ਇੱਕਦਮ ਸਮੁੰਦਰ ਦਾ ਥੱਲੇ ਚਲੇ ਜਾਂਦਾ।
ਅੱਛਾ।
ਔਰ not only ਥੱਲੇ ਚਲੇ ਜਾਂਦਾ, ਉਸ ਵਕਤ ਜਿਹੜਾ ਹੈਗਾ ਆ, ਜਿਹੜੇ ਫਿਰ ਹੌਸਪੀਟਲਸ ਦੇ ਵਿੱਚ ਜਿਹੜੇ ਹੈਗੇ ਆ ਲੋਕ ਆਉਂਦੇ ਆ ਜਿਨ੍ਹਾਂ ਨੂੰ ਡਿਪਰੈਸ਼ਨ ਜਾਂ ਇਹੋ ਜਿਹੀ ਐਂਗਜ਼ਾਇਟੀ ਜਾਂ ਉਹਨਾਂ ਨੂੰ ਮੈਂਟਲੀ ਪ੍ਰੋਬਲਮਸ ਹੁੰਦੀਆਂ। ਜੋਤਿਸ਼ ਦੇ ਵਿੱਚ ਜਿਹੜਾ ਮੂਨ ਹੈਗਾ ਆ, ਇਹਨੂੰ ਵੀ ਦੇਖਿਆ ਜਾਂਦਾ ਆ ਕਿ ਇਹ ਬੰਦੇ ਦੇ ਮੂਡ ਕਿਸ ਤਰ੍ਹਾਂ ਹੈ, ਉਹਦੇ ਅੰਦਰ ਕਿੱਦਾਂ ਇਫੈਕਟ ਕਰਦਾ। ਸੋ ਇਹ ਵਿੱਦਿਆਵਾਂ ਆ। ਅੱਛਾ, ਜਦੋਂ ਹੁਣ ਇਹ ਵਿੱਦਿਆਵਾਂ ਦਾ ਅਗਰ ਸਾਡੇ ਕੋਲ ਗਿਆਨ ਹੈਗਾ, ਉਹਨੂੰ ਅਸੀਂ ਆਪਣੇ ਲਈ ਅੰਡਰਸਟੈਂਡ ਕਰਕੇ ਫਿਊਚਰ ਦੀ ਪਲਾਨ ਜਿਹੜੀ ਹੈ ਉਹ ਕਰ ਸਕਦੇ। ਮੰਨ ਲਓ GPS ਕੀ ਹੈ ਜਾਂ ਅਸੀਂ ਜਿਹੜਾ ਵੈਦਰ ਫੋਰਕਾਸਟ ਕੀ ਹੈ, ਅਸੀਂ ਫਿਊਚਰ ਦੇਖ ਸਕਦੇ ਹਾਂ। ਜੇ ਮੈਨੂੰ ਹੁਣ ਆਉਣ ਵਾਲੇ ਮੰਨ ਲਓ 9 ਮਹੀਨੇ ਪਹਿਲਾਂ ਪਤਾ ਹੈ ਕੋਈ ਚੀਜ਼, ਤਾਂ ਮੈਂ ਅੱਜ ਜਿਹੜੀ ਹੈ ਕੋਈ ਚੀਜ਼, ਅਸੀਂ ਹਮੇਸ਼ਾ ਇਦਾਂ ਹੀ ਕਰਦੇ ਹਾਂ ਨਾ, ਅਸੀਂ ਕੋਈ ਕਿਤੇ ਆਪਣੀ ਹੌਲੀਡੇ ਵੀ ਬੁੱਕ ਕਰਦੇ ਹਾਂ ਤਾਂ ਅਸੀਂ ਫਿਊਚਰ ਦੇਖ ਕੇ ਕਰਦੇ ਹਾਂ ਕਿ ਕਦੋਂ ਮੇਰੀਆਂ ਛੁੱਟੀਆਂ ਭਾਈ, ਉਸ ਵਕਤ ਬੱਚਿਆਂ ਦੀਆਂ ਵੀ ਛੁੱਟੀਆਂ। ਮਗਰ ਜਦੋਂ ਅਸੀਂ ਬੱਚਾ ਪੈਦਾ ਕਰਦੇ ਹਾਂ, ਉਦੋਂ ਸਾਡੀ ਕੋਈ ਪਲੈਨਿੰਗ ਨਹੀਂ। ਉਹ ਬੱਚਾ ਫਿਰ ਜਿੱਦਾਂ ਦਾ ਆ ਜਾਂਦਾ ਆ, ਉਹ ਬੱਚੇ ਨੂੰ ਪ੍ਰੋਬਲਮ ਹੈ, ਫਿਰ ਅਸੀਂ ਉਹਨੂੰ ਲੈ ਕੇ ਪੰਡਤਾਂ ਕੋਲ ਘੁੰਮਦੇ ਹਾਂ। ਉਹੀ ਸਾਡੇ ਮਾਂ-ਬਾਪ ਆ, ਜਦੋਂ ਹੁਣ ਅਸੀਂ ਆਪਣੀ ਕੁੰਡਲੀਆਂ ਵੀ ਲੈ ਕੇ ਘੁੰਮਦੇ ਹਾਂ। ਸੋ ਜੋਤਿਸ਼ ਜਿਹੜੀ ਇੱਕ ਬੜੀ ਬੜੀ ਪਿਆਰੀ ਵਿੱਦਿਆ ਆ, ਇਹਦਾ ਸਹੀ ਅਗਰ ਇਸਤੇਮਾਲ ਜਦੋਂ ਕਰਨਾ ਆ ਗਿਆ, ਉਹ ਜਦੋਂ ਕੋਈ ਵੀ ਅਸੀਂ ਕੰਮ ਕਰਦੇ ਹਾਂ, ਕਿਸੇ ਦੀ ਮਤਲਬ ਇਹ ਨਹੀਂ ਕੋਈ ਪੰਡਤਾਂ ਕੋਲ ਜਾਣਾ, ਇੱਕ ਹੁਣ ਤਾਂ ਬੜਾ ਬੜਾ ਈਜ਼ੀ ਹੈ ਇਹ, ਤੁਸੀਂ ਸਿੱਖ ਸਕਦੇ ਚੀਜ਼।
ਹਾਂਜੀ। ਅੱਛਾ।
ਇਹ ਵਿੱਦਿਆ ਤਾਂ ਕੋਈ ਐਡੀ ਔਖੀ ਨਹੀਂ ਹੈ।
ਨਾ।
ਤੇ ਜਦੋਂ ਤੁਹਾਨੂੰ ਪਤਾ ਆ, ਜੇ ਫਿਊਚਰ ਨੂੰ ਅਗਰ ਤੁਸੀਂ ਥੋੜਾ ਜਿਹਾ ਪ੍ਰੋਟੈਕਟ ਕਰਕੇ ਆਪਣੇ ਨੂੰ, ਉਹਦੇ ਨਾਲ ਅਗਰ ਤੁਸੀਂ ਆਪਣੇ ਫਿਊਚਰ ਦੇ ਡਿਸੀਜਨ ਲੈਂਦੇ ਆ, ਤੇ ਤੁਹਾਡੇ ਲਈ ਵਰਕ ਕਰਨਾ ਸ਼ੁਰੂ ਕਰ ਦੇਗਾ।
ਅੱਛਾ।
ਅਦਰਵਾਈਜ਼ ਵਿੱਦਿਆਵਾਂ ਤਾਂ ਹੋਰ ਵੀ ਬਹੁਤ ਹੈ। ਬਾਕੀ ਐਸਾ ਨਹੀਂ ਹੈਗਾ ਕਿ ਜੋਤਿਸ਼ ਹੀ ਬਦਨਾਮ ਹੈ।
ਹਾਂਜੀ।
ਕਿਹੜੀ ਦੁਨੀਆ ਦੀ ਐਸੀ ਵਿੱਦਿਆ ਆ ਜਿਹੜੇ ਅੱਛੇ ਡਾਕਟਰ ਵੀ ਆ, ਮਾੜੇ ਡਾਕਟਰ ਵੀ ਆ, ਅੱਛੇ ਵਕੀਲ ਵੀ ਆ, ਮਾੜੇ ਵਕੀਲ ਵੀ ਆ।
ਜੀ।
ਹਰ ਪ੍ਰੋਫੈਸ਼ਨਲ ਬੰਦਾ ਹੈ ਜਿਹੜਾ, ਉਹ ਹਰ ਪ੍ਰੋਫੈਸ਼ਨ ਦੇ ਵਿੱਚ ਕੋਈ ਨਾ ਕੋਈ ਮਾੜਾ ਵੀ ਹੈ, ਕੋਈ ਹਜ਼ਾਰਾਂ ਚੰਗੇ ਵੀ ਹੈ। ਉਹ ਜਿਹੜੇ ਹਜ਼ਾਰਾਂ ਚੰਗੇ ਆ, ਉਹਨਾਂ ਨੂੰ ਜਿਹੜਾ ਆ ਉਹ ਇੱਜ਼ਤ ਦਿਓ। ਜਿਹੜੇ ਕੁਝ ਨਹੀਂ ਹੈਗੇ, ਚਲੋ ਕਿਸੇ ਕਾਰਨ, ਉਹਨਾਂ ਨੂੰ ਵੀ ਮੈਨੂੰ ਲੱਗਦਾ ਅੱਧੇ ਤਾਂ ਲੋਕ ਹੀ ਕਰਪਟ ਕਰਦੇ ਆ। ਸੋ ਉਹਨਾਂ ਤੋਂ ਬਚੋ।
ਠੀਕ।
ਠੀਕ ਹੈ ਜੀ?
ਹਾਂਜੀ।
ਸੋ ਜੋਤਿਸ਼ ਮੀਨ ਕਿ ਤੁਸੀਂ ਆਪਣੇ ਕਰਮਾਂ ਨੂੰ ਸਹੀ ਕਰੋ।
ਉਹਦਾ ਨਾਂ ਹੀ ਜੋਤਿਸ਼।
ਉਹਨਾਂ ਦੇ ਨਾਂ ਜਿਹੜੇ ਫਿਰ ਜੋਤਿਸ਼ ਤੁਹਾਡਾ ਸਹੀ ਹੈ।